ਪੁਲਿਸ ਕਮਿਸ਼ਨਰ ਅੰਮ੍ਰਿਤਸਰ ਪੀਐਸਈ ਡਿਵੀਜ਼ਨ ਕੋਤਵਾਲੀ ਐਸਐਚਓ ਸਰਮਿੰਦਰ ਸਿੰਘ ਤੇ ਏਸੀਪੀ ਸੈਂਟਰਲ ਸ਼ਰੀਜ ਜਸਪਾਲ ਸਿੰਘ ਉਹਨਾਂ ਦੇ ਦਿਸ਼ਾ ਨਿਰਦੇਸ਼ ਏਕ ਐਫਆਈਆਰ ਦਰਜ ਹੋਈ ਹੈ ਐਫਆਈਆਈ ਨੰਬਰ 5 ਤਈ 1 2025 ਅੰਡਰ ਸੈਕਸ਼ਨ 204 205 319 318 4 336 3 340 2 ਬੀਐਨਐਸ ਦਰਜ ਹੋਈ ਹੈ ਤਈ 1 25 ਨੂੰ ਕੰਪਲੇਨੈਂਟ ਅਮਨਦੀਪ ਸਿੰਘ son of ਗੁਰਬਚਨ ਸਿੰਘ ਐ ਗਲੀ ਸ਼ਿਦਾਂਵਲੀ ਚੌਕ ਰਾਗਦਾਸ ਪੁਲਿਸ ਸਟੇਸ਼ਨ ਬੀ ਡਿਵੀਜ਼ਨ ਦੇ ਏਰੀਆ ਦੇ ਅੰਡਰ ਪੈਂਦੀ ਹੈ ਤੇ ਇਹਨਾਂ ਦੇ ਗਵੰਡੀ ਹੈਗੇ ਆ ਜਿਹੜੇ ਅਕਿਊਜ਼ ਨੇ ਅਜੀਪਾਲ ਸਿੰਘ son of ਗੁਰਨਾਮ ਸਿੰਘ ਤੇ ਅਮਰਿਤਪਾਲ ਸਿੰਘ son of ਗੁਰਨਾਮ ਸਿੰਘ ਇਹਨਾਂ ਦੀ ਉਮਰ ਤਕਰੀਬਨ 27 ਤੇ 24 ਸਾਲ ਹੈਗੇ ਤੇ ਦੋਨੋਂ ਸਕੇ ਭਰਾਣੇ ਤੇ ਦੋਨੋਂ ਗੁਰਦਾਸਪੁਰ ਦੇ ਰਹਿਣ ਵਾਲੇ ਹੈ ਐ ਬੇਸਿਕਲੀ ਲੋਕਾਂ ਨੂੰ ਡੀਸੀਵ ਕਰਕੇ ਜਿਹੜਾ ਅਜੀਪਾਲ ਸਿੰਘ ਹੈ ਇਨੇ ਆਪਣਾ ਸੀਬੀਆਈ ਦਾ ਆਈਡੀ ਕਾਰਡ ਬਣਾਇਆ ਸੀ ਤੇ ਜਿਹੜਾ ਅਮਰਿਤਪਾਲ ਸਿੰਘ ਹੈ ਛੋਟੇ ਭਰਾਣੇ ਉਹ ਪੁਲਿਸ ਕਨਸਟੇਬਲ ਦੀ ਵਰਦੀ ਪਾ ਕੇ ਫਿਰਦਾ ਸੀਗਾ ਤੇ ਲੋਕਾਂ ਨੂੰ ਚਾਂਸਾ ਦਿੰਦੇ ਸੀ ਅ ਪ੍ਰਤੀਕਰਨ ਦਾ ਪੁਲਿਸ ਦੇ ਵਿੱਚ ਤੇ ਹੋਰ ਵੀ ਗਵਰਨਮੈਂਟ ਆਰਗੇਨਾਈਜੇਸ਼ਨਸ ਦੇ ਵਿੱਚ ਤੇ ਜਿਹੜਾ ਇਹਨਾਂ ਨੇ ਜਿਹੜਾ ਅਜੀਤਪਾਲ ਸਿੰਘ ਹੈ ਇਹਨੇ ਅਮਨਦੀਪ ਸਿੰਘ ਦੇ ਮੁੰਡੇ ਨੂੰ ਚਨਪ੍ਰੀਤ ਸਿੰਘ ਨੂੰ ਜਿਹੜਾ तकरीबन 20 ਸਾਲ ਦਾ ਹੈਗਾ ਉਹਨੂੰ ਪ੍ਰਤੀਕਰਨ ਦੇ ਲਈ 10 ਲੱਖ ਰੁਪਏ ਲਿੱਤਾ ਸੀਗਾ ਤੇ ਅਮਨਦੀਪ ਸਿੰਘ ਤੋਂ ਤੇ ਦੂਸਰਾ ਇੱਕ ਜੈੰਤੀਪੁਰ ਦਾ ਮੁੰਡਾ ਹੈਗਾ ਨikhil ਉਹਦੇ ਫਾਦਰ ਕੋਲੋਂ ਇਹਨੇ 6 ਲੱਖ ਰੁਪਏ ਲਿੱਤਾ ਸੀ ਤੇ ਇਹਨਾਂ ਤੋਂ ਅਸੀਂ 2 ਲੱਖ ਰੁਪਏ ਰਿਕਵਰ ਕੀਤਾ ਨਾਲ ਸੀਬੀਆ ਦਾ ਆਈਡੀ ਕਾਰਡ ਵੀ ਰਿਕਵਰ ਕੀਤਾ ਉਸ ਤੋਂ ਇਲਾਵਾ ਅਸੀਂ ਪੁਲਿਸ ਦੀ ਵਰਦੀ ਵੀ ਇਨਕਲੂਡਿੰਗ ਲਾਲ ਨੀਲੀ ਜਿਹੜੀ ਚਾਲਰ ਵਾਲੀ ਪੱਗ ਹੁੰਦੀ ਹੈ ਕਨਸਟੇਬਲ ਦੀ ਉਹ ਵੀ ਅਸੀਂ ਇਹਦੇ ਕੋਲੋਂ ਰਿਕਵਰ ਕੀਤੀ ਹੈ ਤੇ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਐਨੇ ਜਦੋਂ ਆਪਣੇ ਪਿੰਡ ਜਾ ਕੇ ਗੁਰਦਾਸਪੁਰ ਜਾ ਕੇ ਦੱਸਿਆ ਕਿ ਮੈਂ ਭਰਤੀ ਹੋਇਆ ਸੀਬੇ ਦਾ ਸਪੈਸ਼ਲ ਆਫਸਰ ਉਥੇ ਪੂਰੇ ਪਿੰਡ ਨੇ ਪਾਰਟੀ ਕੀਤੀ ਪ੍ਰੋਪਰ ਫੰਕਸ਼ਨ ਰੱਖਿਆ ਤੇ ਨਾਲ ਉਹਦੇ ਵਿੱਚ ਪਿੰਡ ਦਾ ਸਰਪੰਚ ਤੇ ਪੰਚ ਵੀ ਉਹਨਾਂ ਦੀ ਵੀ ਸ਼ਮੂਲੀਅਤ ਸੀਗੀ ਤੇ ਕਾਫੀ ਵੱਡੇ ਫਰੌਡਸਟਰਸ ਹੈਗੇ ਆ ਜਿਹੜੇ ਹੋਰ ਵੀ ਅਸੀਂ ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਹੈ ਤੇ ਅਸੀਂ ਹੁਣ ਪੁੱਜਗੇ ਚ ਇਹਨਾਂ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਜੀ ਜੋ ਵੀ ਹੋਰ ਵੀ ਕੁਝ ਜੇ ਸਾਹਮਣੇ ਨਿਕਲਦਾ ਹੈ ਸਰ ਅੰਦਰ ਮੋਬਾਈਲ ਬਰਾਮਦ ਹੋਏ ਹੋਣੇ ਉਹਨਾਂ ਚੋਈ ਕੋਈ ਖੁਲਾਸੇ ਹੋਣ ਦੀ ਸੰਭਾਵਨਾ ਨਹੀਂ ਅਸੀਂ ਹਾਲੇ ਹੁਣ ਰਿਮਾਂਡ ਲਿੱਤਾ ਤੇ ਜਿਵੇਂ ਵੀ ਸਾਨੂੰ ਪਤਾ ਚੱਲਦਾ ਉਹ ਮੈਂ ਦੱਸਾਂਗਾ ਇਹ ਦੋ ਪਾਰਟੀਆਂ ਨੂੰ ਪੈਸੇ ਧੱਕੇ ਨੇ ਇਹ ਬੇਸਿਕਲੀ ਸਾਨੂੰ ਦੋ ਪਾਰਟੀਆਂ ਦਾ ਪਤਾ ਚੱਲਿਆ ਇੱਕ ਤੋਂ 10 ਲੱਖ ਲਿੱਤਾ ਇੱਕ ਤੋਂ 6 ਲੱਖ ਅਸੀਂ ਰਿਕਵਰ ਹਲ ਤੱਕ 2 ਲੱਖ ਰੁਪਏ ਕੀਤਾ ਜੀ ਤੁਹਾਨੂੰ ਸ਼ਿਕਾਇਤ ਆਈ ਸੀ ਕੋਈ ਸਰੇ ਸ਼ਿਕਾਇਤ ਆਈ ਸੀ ਜੀ ਅਮਨਦੀਪ ਸਿੰਘ ਦੀ ਕਿਉਂਕਿ ਉਹਨਾਂ ਨੇ 10 ਲੱਖ ਰੁਪਏ ਦਿੱਤਾ ਸੀ ਇਹਨੂੰ ਅਜੀਪਾਲ ਨੂੰ ਆਪਣੇ ਬੇਟੇ ਨੂੰ ਪਰਤੀਕਰਨ ਲਈ ਐਸ ਕਨਸਟੇਬਲ ਜੀ ਜੈਨਤੀ ਪ੍ਰੋਬਲਮ ਆਵਲਾ ਕੇ ਸਾਹਮਣੇ ਆਇਆ ਸੀ ਜਿਹੜੇ 6 ਲੱਖ ਲੈ ਸੀ ਉਹ ਵੀ ਸਾਨੂੰ ਜਦੋਂ ਅਸੀਂ ਇਹ ਫੜਿਆ ਤੇ ਉਸ ਤੋਂ ਬਾਅਦ ਇੰਟਰੋਗੇਸ਼ਨ ਦੇ ਵਿੱਚ ਸਾਡੇ ਸਾਹਮਣੇ ਆ ਸਰ ਡੂਰਿੰਗ ਇਨਵੈਸਟੀਗੇਸ਼ਨ ਜੋ ਤੁਸੀਂ ਸਾਹਮਣੇ ਉਸ ਤੋਂ ਬਾਅਦ ਕੀ ਆਮ ਜਨਤਾ ਨੂੰ ਤੁਹਾਡੀ ਕੋਈ ਸੰਦੇਸ਼ ਮੇਰੇ ਵੱਲੋਂ ਵੀ ਸੰਦੇਸ਼ ਹੈ ਕਿ ਜਿਹੜਾ ਪੁਲਿਸ ਦਾ ਰਿਕਰੂਟਿੰਗ ਸਿਸਟਮ ਹੈ ਉਹ ਬਿਲਕੁਲ ਫੂਲ ਪ੍ਰੂਫ ਹੈ ਤੇ ਉਹਦੇ ਵਿੱਚ ਕੋਈ ਵੀ ਪੈਸਾ ਕੁਝ ਵੀ ਕੋਈ ਸਵਾਰਿਸ਼ ਨਹੀਂ ਚਲਦੀ ਕੰਪਿਊਟਰਾਈਜ਼ਡ ਐਗਜ਼ਾਮ ਹੁੰਦਾ ਹੈ ਉਸ ਤੋਂ ਬਾਅਦ ਇੰਟਰਵਿਊ ਵੀ ਨਹੀਂ ਹੈਗੀ ਕਿ ਗ੍ਰੇਸ ਮਾਰਕਸ ਲੱਗਣ ਜਿਹੜੇ ਪ੍ਰੈਕਟੀਕਲ ਵੀ ਹੈਗਾ ਜਿਹੜੀ ਪ੍ਰੈਕਟੀਕਲ ਐਗਜ਼ਾਮ ਵੀ ਹੈ ਜਿਹੜੀ ਦੌੜ ਹੈ ਹਾਈ ਜੰਪ ਹੈ ਉਹ ਵੀ ਕੈਮਰੇ ਹੇਠ ਹੀ ਹੈ ਤੇ ਕੋਈ ਵੀ ਸਵਾਰੇਸ਼ਿਆ ਕੋਈ ਵੀ ਕੋਈ ਇਹੋ ਜਿਹਾ ਨਹੀਂ ਕਿ ਕਿਸੇ ਦੀ ਫੇਵਰ ਹੋ ਜਾਏਗੀ ਜਦੋਂ ਐਡਵਰਟਾਈਜ਼ਮੈਂਟ ਨਿਕਲਦੀ ਹੈ ਤੁਸੀਂ ਇਹ ਫਾਰਮ ਭਰੋ ਕੰਪਿਊਟਰ ਦੇ ਵਿੱਚ ਸਬਮਿਟ ਕਰੋ ਤੇ ਉਸ ਬਾਅਦ ਜੋ ਵੀ ਰਿਕਰੂਟਮੈਂਟ ਦਾ ਪ੍ਰੋਸੀਜਰ ਹੈ ਉਹ ਫਾਲੋ ਕਰੋ ਜੇ ਤੁਸੀਂ ਐਗਜ਼ਾਮ ਕਲੀਅਰ ਕਰੋਗੇ ਤੇ ਦੌੜਪਾ ਜਿੱਚ ਜੋ ਵੀ ਉਹਨਾਂ ਦੇ ਪੈਰਾਮੀਟਰਸ ਹੈਗੇ ਆ ਉਹਨੂੰ ਕਲੀਅਰ ਕਰੋਗੇ ਤਾਂ ਠੀਕ ਹੈ ਤੁਸੀਂ ਭਰਤੀ ਹੋ ਜਾਓਗੇ ਨਹੀਂ ਤਾਂ ਬਿਲਕੁਲ ਨਹੀਂ ਚਾਹੇ ਤੁਸੀਂ ਜਿੰਨਾ ਮਰਜ਼ੀ ਕੋਈ ਪੈਸਾ ਖਰਚ ਲੋ ਕੋਈ ਵੀ ਇਥੇ ਸਿਸਟਮ ਨਹੀਂ ਹੈ ਕਿ ਕੋਈ ਵੀ ਨਜਾਇਜ਼ ਕਰਦੇ ਦੁਕਾਨਦਾਰਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕਾਰਡ ਬਣਾਉਂਦੇ ਨੇ ਖਾਸ ਕਰਕੇ ਬਿਲਕੁਲ ਜੀ ਮੈਂ ਦੁਕਾਨਦਾਰਾਂ ਨੂੰ ਇਹ ਵੀ ਮੈਸੇਜ ਦੇਣਾ ਚਾਹੁੰਦਾ ਕਿ ਜਿਹਦਾ ਵੀ ਤੁਸੀਂ ਆਈਡੀ ਕਾਰਡ ਬਣਾਉਂਦੇ ਹੋ ਉਹਦੇ ਪਹਿਲੇ ਕ੍ਰੈਡੈਂਸ਼ੀਅਲਸ ਤਾਂ ਚੈੱਕ ਕਰੋ ਵੈਸਾ ਦੁਕਾਨਦਾਰ ਬਣਾਈ ਨਹੀਂ ਸਕਦੇ ਇਹ ਡਿਪਾਰਟਮੈਂਟ ਵੱਲੋਂ ਹੀ ਇਸ਼ੂ ਹੁੰਦੇ ਆ ਤੇ ਬਿਲਕੁਲ ਵੀ ਜਿਹੜਾ ਦੁਕਾਨਦਾਰ ਵੀ ਬਣਾਦਾ ਫੜਿਆ ਗਿਆ ਉਹਦੇ ਖਿਲਾਫ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਸਰਦੀ ਵਾਲੇ ਤੇ ਕੀ ਕਾਰਵਾਈ ਕੀਤੀ ਜੇ ਉਹ ਆਮ ਯਾਰਾਂ ਹੀ ਵਰਦੀਆਂ ਮਿਲਦੀਆਂ ਪਈਆਂ ਵਾ ਕੋਈ ਵੀ ਵਰਦੀ ਖਰੀਦ ਨਹੀਂ ਬਿਲਕੁਲ ਜੀ ਜਿਹੜਾ ਵੀ ਵਰਦੀ ਅ ਬਣਵਾ ਜਾਂ ਮਤਲਬ ਕਿ ਜਿਹੜੀ ਵਰਦੀ ਵਾਲੀ ਦੁਕਾਨਾਂ ਨੇ ਮੈਂ ਉਹਨਾਂ ਨੂੰ ਇਹ ਅਪੀਲ ਕਰਦਾ ਕਿ ਪਹਿਲਾਂ ਉਹਦੇ ਬਾਰੇ ਪਤਾ ਕਰ ਲੋ ਕਿ ਉਹ ਅਸਲੀਅਤ ਵਿੱਚ ਵੀ ਅ ਭਰਤੀ ਹੈਗਾ ਜਿਹੜੀ ਮਰਜ਼ੀ ਫੌਜ ਹੋਏ ਪੰਜਾਬ ਪੁਲਿਸ ਹੋਏ ਆ ਕੋਈ ਵੀ ਪੁਲਿਸ ਹੋਏ ਤੇ ਉਹਦਾ ਮੈਂਬਰ ਹੈ ਜਾਂ ਨਹੀਂ ਹੈ ਉਹ ਬੰਦੇ ਨੂੰ ਕਿਤੇ ਜਾਂਦਾ ਟੌਪਸ ਨੂੰ ਜਿਹੜੇ ਕਿ ਇੱਥੇ ਵਰਦੀ ਮਿਲ ਜਾਵੇ ਕਿ ਉਸ ਦਿਨ ਕਿਉਂ ਨਹੀਂ ਕਿਤੇ ਜਾਂਦਾ ਅਥਰਾਂ ਵਰਦੀ ਵਾਲੇ ਹੁੰਦੇ ਆ ਕੋਈ ਅਜਾ ਸਨ ਹਾਂਜੀ ਇਹਨਾਂ ਵਰਦੀਆਂ ਦਾ ਸਰਪ ਫਿਲਮ ਸ਼ੂਟਿੰਗ ਦੇ ਵਿੱਚ ਵੀ ਇਸ ਤਰ੍ਹਾਂ ਕੀਤਾ ਉਹ ਪਰਮਿਸ਼ਨ ਲੈ ਕੇ ਕਰਦੇ ਆ ਸਰ ਸਰ ਇਹਦਾ ਵੀ ਬੰਦਾ ਮੈਦ ਵਿੱਚ ਹੈਗਾ ਸੀ ਤੇ ਇਕੱਲੇ ਦੋ ਪਰਾਈ ਕੰਮ ਕਰਦੇ ਸੀ ਨਹੀਂ ਇਹ ਦੋ ਦੋ ਪਰਾਈ ਨੇ ਜੀ ਸਰ 2 ਲੱਖ ਰੁਪਏ ਰਿਕਵਰ ਹੋਇਆ ਬਾਕੀ 14 ਲੱਖ ਰੁਪਏ ਜਿਹੜਾ ਬਾਕੀ 14 ਲੱਖ ਰੁਪਏ ਅਸੀਂ ਰਿਕਵਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ ਸਰ ਕਹਿੰਦੇ ਜਿਗਰਾ ਬਣਾ ਵਧਾ ਕੇ ਇਹਨਾਂ ਨੇ ਪੂਰੇ ਪਿੰਡ ਵਿੱਚ ਪਾਰਟੀ ਕਰਤੀ ਕਿ ਜੀ ਵੀਰ ਜੀ ਅਫਸਰ ਮਟ ਗਏ ਆ